ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਇੱਦਾਂ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ ਕਿ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗੀ। ਇਹ ਕਹਾਣੀ ਇੱਕ ਪਤੀ ਪਤਨੀ ਦੀ ਹੈ, ਜਿੱਥੇ ਪਿਆਰ ਦੀ ਜਗ੍ਹਾ ਧੋਖਾ ਤੇ ਸਾਜ਼ਿਸ਼ ਨੇ ਲੈ ਲਈ। ਇਹ ਕਹਾਣੀ ਹੈ ਰਜੇਸ਼ ਤੇ ਮੀਨਾ, ਜਿੱਥੇ ਇੱਕ ਛੋਟੀ ਜਿਹੀ ਅਦਾਲਤ ਇੱਕ ਵੱਡੇ ਸੱਚ ਦਾ ਗਵਾਹ ਬਣਿਆ। ਤੇ ਵਿੱਚ ਆਉਂਦੀ ਹੈ ਨੌਕਰਾਣੀ ਲਕਸ਼ਮੀ, ਜਿਸ ਦੀ ਇੱਕ ਗਵਾਹੀ ਨੇ ਪੂਰੀ ਕਹਾਣੀ ਦੀ ਦਿਸ਼ਾ ਹੀ ਬਦਲ ਦਿੱਤੀ। ਤਾਂ ਦੋਸਤੋ, ਪੂਰੀ ਕਹਾਣੀ ਨੂੰ ਸੁਣਨ ਲਈ ਵੀਡੀਓ ਦੇ ਅੰਤ ਤੱਕ ਜੁੜੇ ਰਹਿਣਾ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਦੋਸਤੋ, ਦਿੱਲੀ ਸ਼ਹਿਰ ਵਿੱਚ ਇੱਕ ਛੋਟਾ ਜਿਹਾ ਘਰ ਸੀ, ਜਿੱਥੇ ਰਜੇਸ਼ ਤੇ ਮੀਨਾ ਖੁਸ਼ੀ-ਖੁਸ਼ੀ ਰਹਿੰਦੇ ਸਨ। ਰਜੇਸ਼ ਸਧਾਰਨ ਜਿਹਾ ਕਲਰਕ ਸੀ। ਉਹ ਸਮੇਂ ਦਾ ਪਾਬੰਦ, ਇਮਾਨਦਾਰ ਤੇ ਸ਼ਾਂਤ ਸੁਭਾਅ ਦਾ ਲੜਕਾ ਸੀ। ਉਹ ਹਰ ਸਵੇਰ 9 ਵਜੇ ਆਫ਼ਿਸ ਜਾਂਦਾ, ਸ਼ਾਮ ਨੂੰ ਥੱਕ ਕੇ ਘਰ ਵਾਪਸ ਆਉਂਦਾ। ਉਸ ਦੇ ਘਰ ਕਦਮ ਰੱਖਦੇ ਹੀ ਉਸ ਦੀਆਂ ਅੱਖਾਂ ਵਿੱਚ ਥੋੜ੍ਹੀ ਜਿਹੀ ਚਮਕ ਆ ਜਾਂਦੀ। ਉਹ ਚਮਕ ਮੀਨਾ ਨੂੰ ਦੇਖ ਕੇ ਆਉਂਦੀ ਸੀ। ਮੀਨਾ ਕਦੇ ਕਾਲਜ ਦੀ ਸਭ ਤੋਂ ਖੂਬਸੂਰਤ ਤੇ ਹੱਸਮੁੱਖ ਲੜਕੀ ਸੀ। ਪਰ ਵਿਆਹ ਤੋਂ 5 ਸਾਲ ਬਾਅਦ ਉਸ ਦੀਆਂ ਅੱਖਾਂ ਦੀ ਚਮਕ ਫਿੱਕੀ ਪੈ ਚੁੱਕੀ ਸੀ। ਘਰ ਦੀਆਂ ਕੰਧਾਂ ਉਸ ਨੂੰ ਕੈਦ ਲੱਗਦੀਆਂ, ਰਿਸ਼ਤੇਦਾਰਾਂ ਦੇ ਤਾਅਨੇ ਤੇ ਗੁਆਂਢੀਆਂ ਦੀਆਂ ਗੱਲਾਂ ਉਸ ਦੇ ਅੰਦਰ ਦੀ ਸ਼ਾਂਤੀ ਨੂੰ ਚੀਰ ਦਿੰਦੀਆਂ। ਹਜੇ ਤੱਕ ਬੱਚਾ ਨਹੀਂ ਹੋਇਆ, ਕੀ ਕਮੀ ਹੈ? ਪਰ ਉਹਨਾਂ ਦੋਨਾਂ ਨੇ ਪਰਮਾਤਮਾ 'ਤੇ ਭਰੋਸਾ ਰੱਖਿਆ। ਰਜੇਸ਼ ਅਕਸਰ ਹੀ ਕਹਿੰਦਾ ਕਿ ਮੀਨਾ, ਸਭ ਕੁਝ ਠੀਕ ਹੋ ਜਾਵੇਗਾ, ਸਮਾਂ ਲੱਗ ਰਿਹਾ, ਪਰ ਦੇਖਣਾ ਪਰਮਾਤਮਾ ਆਪਣੇ ਨਾਲ ਜ਼ਰੂਰ ਨਿਆਂ ਕਰੇਗਾ। ਮੀਨਾ ਮੁਸਕਰਾ ਕੇ ਰਹਿ ਜਾਂਦੀ। ਉਸ ਨੂੰ ਲੱਗਦਾ ਕਿ ਗਲਤੀ ਮੇਰੀ ਹੈ ਜਾਂ ਰਜੇਸ਼ ਵਿੱਚ ਕੋਈ ਕਮੀ ਹੈ। ਰਾਤਾਂ ਲੰਬੀਆਂ ਹੋ ਜਾਂਦੀਆਂ, ਅੱਖਾਂ ਹੰਝੂਆਂ ਨਾਲ ਭਿੱਜੀਆਂ ਰਹਿੰਦੀਆਂ ਤੇ ਸਵੇਰੇ ਉੱਠਣ ਸਾਰ ਮੁਸਕਰਾਹਟ ਚਿਹਰੇ 'ਤੇ ਖਿੱਚ ਕੇ ਲਿਆਉਣੀ ਪੈਂਦੀ। ਇੱਕ ਦਿਨ ਮੀਨਾ ਨੇ ਸਾਰੀ ਸੀਮਾ ਪਾਰ ਕਰ ਦਿੱਤੀ। ਉਹ ਅਦਾਲਤ ਪਹੁੰਚੀ ਤੇ ਰਜੇਸ਼ 'ਤੇ ਨਾਮਰਦ ਦਾ ਇਲਜ਼ਾਮ ਲਗਾ ਕੇ ਤਲਾਕ ਦੀ ਅਰਜ਼ੀ ਦਾਖ਼ਲ ਕਰ ਦਿੱਤੀ। ਇਹ ਸੁਣ ਕੇ ਰਜੇਸ਼ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਉਸ ਕਾਗਜ਼ ਨੂੰ ਦੇਖ ਕੇ ਸੁੰਨ ਰਹਿ ਗਿਆ। ਉਸ ਨੂੰ ਸਮਝ ਨਹੀਂ ਆਇਆ ਕਿ ਇਹ ਸਭ ਕੁਝ ਇੰਨੀ ਦੂਰ ਕਿਵੇਂ ਪਹੁੰਚ ਗਿਆ। ਉਸ ਨੇ ਆਪਣੇ ਆਪ ਨੂੰ ਡਾਕਟਰ ਨੂੰ ਦਿਖਾਇਆ ਸੀ, ਟੈਸਟ ਵੀ ਕਰਵਾਏ, ਰਿਪੋਰਟਾਂ ਵਿੱਚ ਕੋਈ ਵੀ ਇੱਦਾਂ ਦੀ ਗੱਲ ਨਹੀਂ ਸੀ। ਪਰ ਮੀਨਾ ਦੇ ਵਕੀਲ ਨੇ ਅਦਾਲਤ ਵਿੱਚ ਅਜਿਹੀਆਂ ਰਿਪੋਰਟਾਂ ਪੇਸ਼ ਕੀਤੀਆਂ ਕਿ ਅਦਾਲਤ ਦਾ ਮਾਹੌਲ ਉਸ ਦੇ ਖ਼ਿਲਾਫ਼ ਹੋ ਗਿਆ। ਅਗਲੇ ਦਿਨ ਦੋਨੇ ਅਦਾਲਤ ਪਹੁੰਚੇ। ਲੋਕਾਂ ਦੀ ਭੀੜ ਨਾਲ ਅਦਾਲਤ ਦਾ ਕਮਰਾ ਭਰਿਆ ਹੋਇਆ ਸੀ। ਜੱਜ ਸਾਹਿਬ ਬਜ਼ੁਰਗ, ਤੇ ਅਨੁਭਵੀ ਇਨਸਾਨ ਸੀ। ਉਹ ਧਿਆਨ ਨਾਲ ਦੋਨਾਂ ਦੀਆਂ ਗੱਲਾਂ ਨੂੰ ਸੁਣ ਰਹੇ ਸੀ। ਮੀਨਾ ਦੀ ਵਕੀਲ ਬਹੁਤ ਤੇਜ਼-ਤਰਾਰ ਤੇ ਸਖ਼ਤ ਸੁਭਾਅ ਦੀ ਸੀ। ਉਹ ਮੈਡੀਕਲ ਰਿਪੋਰਟ, ਡਾਕਟਰਾਂ ਦੇ ਬਿਆਨ ਤੇ ਮੀਨਾ ਦੀ ਗਵਾਹੀ ਰੱਖਦੀ ਗਈ। ਉਸਨੇ ਕਿਹਾ, "ਜੱਜ ਸਾਹਬ, ਮੇਰੀ ਕਲਾਇੰਟ ਨੂੰ ਧੋਖੇ ਵਿੱਚ ਰੱਖਿਆ ਗਿਆ। ਸਰ, ਪੂਰੇ 5 ਸਾਲ ਮੇਰੀ ਕਲਾਇੰਟ ਤੋਂ ਉਸਦੇ ਅਧਿਕਾਰ ਖੋਹ ਲਏ ਗਏ। ਰਜੇਸ਼ ਨਾਮਰਦ ਹੈ।" ਦੂਜੇ ਪਾਸੇ ਰਜੇਸ਼ ਦਾ ਵਕੀਲ ਕਮਜ਼ੋਰ ਪੈਂਦਾ ਦਿਸਿਆ। ਰਜੇਸ਼ ਚੁੱਪਚਾਪ ਬੈਠਾ ਸੀ, ਅੱਖਾਂ ਝੁਕੀਆਂ ਹੋਈਆਂ, ਚਿਹਰਾ ਉਦਾਸ। ਉਸਦੇ ਮਨ ਵਿੱਚ ਇੱਕ ਸਵਾਲ ਹਥੌੜੇ ਦੀ ਤਰ੍ਹਾਂ ਵੱਜਦਾ, ਕੀ ਮੈਂ ਵਾਕਿਆ ਹੀ ਅਸਮਰੱਥ ਹਾਂ? ਜਾਂ ਇਸ ਕਹਾਣੀ ਵਿੱਚ ਕੋਈ ਏਦਾਂ ਦਾ ਸੱਚ ਹੈ ਜਿਸਨੂੰ ਮੈਂ ਨਹੀਂ ਜਾਣਦਾ? ਪਰ ਬੋਲਣ ਦੀ ਹਿੰਮਤ ਨਹੀਂ ਜੁਟਾ ਸਕਿਆ। ਕਈ ਤਰੀਕਾਂ ਤੇ ਬਹਿਸ ਤੋਂ ਬਾਅਦ ਜੱਜ ਸਾਹਿਬ ਨੇ ਮੀਨਾ ਦੇ ਪੱਖ ਵਿੱਚ ਫੈਸਲਾ ਸੁਣਾਇਆ। "ਇਸ ਅਦਾਲਤ ਵਿੱਚ ਮੀਨਾ ਦਾ ਦਾਅਵਾ ਸੱਚ ਸਾਬਤ ਹੁੰਦਾ ਹੈ। ਤਲਾਕ ਮਨਜ਼ੂਰ ਕੀਤਾ ਜਾਂਦਾ ਹੈ। ਰਜੇਸ਼ ਨੂੰ ਮੁਆਵਜ਼ਾ ਦੇਣਾ ਪਵੇਗਾ।" ਅਦਾਲਤ ਵਿੱਚ ਸੰਨਾਟਾ ਛਾ ਗਿਆ। ਮੀਨਾ ਦੇ ਚਿਹਰੇ 'ਤੇ ਖੁਸ਼ੀ ਦੀ ਚਮਕ ਸੀ ਤੇ ਦੂਜੇ ਪਾਸੇ ਰਜੇਸ਼ ਅੰਦਰੋਂ ਬਿਲਕੁਲ ਟੁੱਟ ਗਿਆ। ਉਹ ਕੁਰਸੀ 'ਤੇ ਬੈਠਾ ਸਿਰ ਝੁਕਾ ਕੇ ਰੋਣ ਲੱਗਿਆ। ਹੰਝੂ ਮੂੰਹ ਤੋਂ ਸਿੱਧਾ ਫ਼ਰਸ਼ 'ਤੇ ਡਿੱਗਦੇ ਰਹੇ। ਉਸਦੀ ਦੁਨੀਆ, ਉਸਦਾ ਮਾਣ, ਉਸਦੀ ਸ਼ਖ਼ਸੀਅਤ, ਸਭ ਕੁਝ ਇੱਕ ਪਲ ਵਿੱਚ ਚਕਨਾਚੂਰ ਹੋ ਗਿਆ। ਇਹ ਉਹ ਪਲ ਸੀ ਜਦੋਂ ਪਿਛਲੀ ਸੀਟ ਤੋਂ ਇੱਕ ਕੜਕਦੀ ਹੋਈ ਆਵਾਜ਼ ਆਈ, "ਜੱਜ ਸਾਹਬ, ਮੈਂ ਕੁਝ ਕਹਿਣਾ ਚਾਹੁੰਦੀ ਹਾਂ।" ਸਾਰਿਆਂ ਦੀਆਂ ਨਜ਼ਰਾਂ ਉਸ ਵੱਲ ਗਈਆਂ। ਇਹ ਸੀ ਲਕਸ਼ਮੀ, ਰਜੇਸ਼ ਤੇ ਮੀਨਾ ਦੇ ਘਰ ਪਿਛਲੇ 3 ਸਾਲਾਂ ਤੋਂ ਕੰਮ ਕਰਨ ਵਾਲੀ ਨੌਕਰਾਣੀ। ਪੰਜਾਬੀ ਸੂਟ ਪਾਇਆ ਤੇ ਮੱਥੇ 'ਤੇ ਛੋਟੀ ਜਿਹੀ ਬਿੰਦੀ। ਚਿਹਰਾ ਗੰਭੀਰ ਤੇ ਅੱਖਾਂ ਵਿੱਚ ਇੱਕ ਦ੍ਰਿੜ੍ਹ ਚਮਕ। ਜੱਜ ਸਾਹਬ ਨੇ ਪੁੱਛਿਆ, "ਤੁਸੀਂ ਕੌਣ? ਕੇਸ ਦਾ ਫੈਸਲਾ ਹੋ ਚੁੱਕਿਆ।" ਲਕਸ਼ਮੀ ਨੇ ਹੱਥ ਜੋੜ ਕੇ ਕਿਹਾ, "ਜੱਜ ਸਾਹਬ, ਮੈਂ ਇਹਨਾਂ ਦੇ ਘਰ ਵਿੱਚ ਕੰਮ ਕਰਦੀ ਹਾਂ। ਕੁਝ ਗੱਲਾਂ ਹਨ ਜਿਨ੍ਹਾਂ ਨੂੰ ਤੁਸੀਂ ਸੁਣ ਲਵੋ ਤਾਂ ਸੱਚ ਦਾ ਰਸਤਾ ਬਦਲ ਸਕਦਾ।" ਮੀਨਾ ਦੀ ਵਕੀਲ ਨੇ ਇਤਰਾਜ਼ ਜਤਾਇਆ। ਪਰ ਜੱਜ ਸਾਹਬ ਨੇ ਕੁਝ ਪਲ ਰੁਕ ਕੇ ਲਕਸ਼ਮੀ ਨੂੰ ਕਟਘਰੇ ਵਿੱਚ ਬੁਲਾ ਲਿਆ। "ਠੀਕ ਹੈ, ਪਰ ਯਾਦ ਰਹੇ, ਜੇ ਤੁਹਾਡੀ ਗੱਲ ਬੇਬੁਨਿਆਦ ਨਿਕਲੀ ਤਾਂ ਸਜ਼ਾ ਹੋਵੇਗੀ।" "ਤੇ ਹੁਣ ਤੁਸੀਂ ਸਾਫ਼-ਸਾਫ਼ ਦੱਸੋ।" ਲਕਸ਼ਮੀ ਨੇ ਠੰਡਾ ਹਉਕਾ ਲਿਆ, "ਜੱਜ ਸਾਹਬ, ਮੈਂ ਰਾਤਾਂ ਨੂੰ ਕੁਝ ਦੇਖਿਆ। ਮੀਨਾ ਮੈਡਮ ਆਪਣੇ ਕਮਰੇ ਵਿੱਚ ਕਿਸੇ ਦੇ ਨਾਲ ਸੀ। ਉਹ ਰਜੇਸ਼ ਸਾਹਬ ਨਹੀਂ ਸੀ। ਮੈਂ ਆਵਾਜ਼ ਵੀ ਸੁਣੀ ਸੀ। ਉਹ ਆਦਮੀ ਕਹਿ ਰਿਹਾ ਸੀ, ਸਭ ਕੁਝ ਠੀਕ ਹੋ ਜਾਵੇਗਾ, ਬੱਸ ਥੋੜ੍ਹਾ ਇੰਤਜ਼ਾਰ ਕਰੋ।" ਇੱਕ ਝਟਕੇ ਵਿੱਚ ਹੀ ਅਦਾਲਤ ਵਿੱਚ ਹਲਚਲ ਮੱਚ ਗਈ। ਮੀਨਾ ਦਾ ਚਿਹਰਾ ਪੀਲਾ ਪੈ ਗਿਆ। ਉਸਦੀ ਵਕੀਲ ਖੜ੍ਹੀ ਹੋ ਗਈ, "ਜੱਜ ਸਾਹਬ, ਇਹ ਝੂਠ ਬੋਲ ਰਹੀ ਹੈ। ਇਹ ਆਪਣੇ ਕੋਲੋਂ ਬਣਾ ਕੇ ਕਹਾਣੀ ਸੁਣਾ ਰਹੀ ਹੈ।
ਜੋ ਬਿਲਕੁਲ ਝੂਠੀ ਹੈ।" ਜੱਜ ਸਾਹਬ ਨੇ ਉਸਨੂੰ ਚੁੱਪ ਰਹਿਣ ਲਈ ਤੇ ਬੈਠਣ ਲਈ ਕਿਹਾ। "ਮੈਂ ਸਾਰੀ ਗੱਲ ਸੁਣਨਾ ਚਾਹੁੰਦਾ ਹਾਂ।" ਲਕਸ਼ਮੀ ਅੱਗੇ ਕਹਿਣ ਲੱਗੀ, "ਜੱਜ ਸਾਹਬ, ਮੈਂ ਪਾਣੀ ਪੀਣ ਉੱਠੀ ਸੀ। ਕਮਰੇ ਦਾ ਦਰਵਾਜ਼ਾ ਅੱਧਾ ਖੁੱਲ੍ਹਿਆ ਹੋਇਆ ਸੀ। ਮੈਂ ਅੰਦਰ ਦੀਆਂ ਗੱਲਾਂ ਸੁਣੀਆਂ, ਪਰ ਉਸ ਆਦਮੀ ਨੂੰ ਚੰਗੀ ਤਰ੍ਹਾਂ ਦੇਖ ਨਾ ਸਕੀ, ਕਿਉਂਕਿ ਅੰਦਰ ਹਨੇਰਾ ਸੀ। ਪਰ ਉਸਦੀ ਆਵਾਜ਼ ਜਾਣੀ-ਪਹਿਚਾਨੀ ਜਿਹੀ ਲੱਗੀ। ਉਹ ਸ਼ਾਇਦ ਪਹਿਲਾਂ ਵੀ ਘਰ ਆ ਚੁੱਕਿਆ ਸੀ। ਤੇ ਉਸ ਰਾਤ ਹੀ ਮੈਂ ਇੱਕ ਕਾਲਾ ਬੈਗ ਵੀ ਦੇਖਿਆ ਕਮਰੇ ਦੇ ਅੰਦਰ, ਜਿਵੇਂ ਕਿਸੇ ਨੇ ਦਿੱਤਾ ਹੋਵੇ। ਤੇ ਬਾਅਦ ਵਿੱਚ ਉਹ ਬੈਗ ਮੀਨਾ ਮੈਡਮ ਦੇ ਕਮਰੇ ਵਿੱਚ ਹੀ ਰਿਹਾ।" ਅਦਾਲਤ ਵਿੱਚ ਹਲਚਲ ਮੱਚ ਗਈ। "ਬੈਗ?" ਜੱਜ ਸਾਹਬ ਨੇ ਪੁੱਛਿਆ। "ਜੀ ਸਰ," ਲਕਸ਼ਮੀ ਨੇ ਕਿਹਾ, "ਕਾਲਾ ਬੈਗ, ਜਿਸ ਵਿੱਚ ਕੁਝ ਕਾਗਜ਼ ਰੱਖੇ ਹੋਏ ਸੀ।" ਮੀਨਾ ਦੀ ਵਕੀਲ ਨੇ ਫਿਰ ਇਤਰਾਜ਼ ਜਤਾਇਆ। "ਸਰ, ਗਵਾਹ ਦੇ ਕੋਲ ਨਾ ਕੋਈ ਚਿਹਰਾ ਹੈ, ਨਾ ਕੋਈ ਸਬੂਤ। ਸਭ ਕੁਝ ਅੰਦਾਜ਼ਾ ਹੈ।" ਜੱਜ ਨੇ ਸ਼ਾਂਤੀ ਨਾਲ ਕਿਹਾ, "ਇਸ ਅਦਾਲਤ ਨੂੰ ਅੰਦਾਜ਼ਾ ਨਹੀਂ, ਪਰ ਸੱਚਾਈ ਤੱਕ ਪਹੁੰਚਣ ਦਾ ਹੱਕ ਹੈ। ਪੁਲਿਸ ਕੱਲ੍ਹ ਨੂੰ ਤਲਾਸ਼ੀ ਲਵੇ ਤੇ ਰਿਪੋਰਟ ਅਦਾਲਤ ਵਿੱਚ ਪੇਸ਼ ਕਰੇ।" ਉਸ ਰਾਤ ਰਾਜੇਸ਼ ਤੇ ਮੀਨਾ ਦੇ ਘਰ ਪੁਲਿਸ ਪਹੁੰਚ ਗਈ। ਇੰਸਪੈਕਟਰ ਵਿਕਰਮ ਤੇਜ਼-ਤਰਾਰ ਆਪਣੀ ਟੀਮ ਦੇ ਨਾਲ ਘਰ ਦਾ ਹਰ ਕੋਨਾ ਚੈੱਕ ਕਰਨ ਲੱਗਿਆ। ਮੀਨਾ ਬਰਾਂਡੇ ਵਿੱਚ ਹੱਥ ਜੋੜ ਕੇ ਖੜ੍ਹੀ ਸੀ, ਚਿਹਰੇ 'ਤੇ ਗੁੱਸੇ ਦੇ ਪਿੱਛੇ ਛਿਪਿਆ ਹੋਇਆ ਡਰ। "ਇਹ ਕੀ ਬਕਵਾਸ ਹੈ?" ਉਹ ਬੋਲਣ ਲੱਗੀ। ਇੰਸਪੈਕਟਰ ਨੇ ਅਣਸੁਣਿਆ ਕਰ ਦਿੱਤਾ। "ਮੈਡਮ, ਸਾਨੂੰ ਸਾਡਾ ਕੰਮ ਕਰਨ ਦਿਓ।" ਅਲਮਾਰੀ, ਬੈੱਡ, ਰਸੋਈ ਸਭ ਕੁਝ ਖੋਲ੍ਹ ਕੇ ਦੇਖਿਆ ਗਿਆ। ਕੱਲੀ-ਕੱਲੀ ਚੀਜ਼ ਚੈੱਕ ਕੀਤੀ ਗਈ। ਕੁਝ ਸਮੇਂ ਬਾਅਦ ਇੱਕ ਕਾਂਸਟੇਬਲ ਨੇ ਕਿਹਾ, "ਸਰ, ਇੱਥੇ ਦੇਖੋ, ਬੈੱਡਰੂਮ ਦੀ ਦੀਵਾਰ 'ਤੇ ਲੱਗੀ ਪੁਰਾਣੀ ਤਸਵੀਰ ਦੇ ਪਿੱਛੇ ਇੱਕ ਛੋਟਾ ਜਿਹਾ ਲਾਕਰ ਮਿਲਿਆ। ਅੰਦਰ ਤਾਲਾ ਲੱਗਿਆ ਹੋਇਆ ਸੀ। ਤਾਲਾ ਤੋੜਿਆ ਗਿਆ ਤੇ ਉਸ ਵਿੱਚੋਂ ਉਹੀ ਕਾਲਾ ਬੈਗ ਨਿਕਲਿਆ। ਉਸ ਵਿੱਚ ਕਾਗਜ਼ਾਤ, ਇੱਕ ਪੁਰਾਣਾ ਫ਼ੋਨ ਤੇ ਇੱਕ ਛੋਟੀ ਜਿਹੀ ਡਾਇਰੀ ਸੀ। ਕਾਗਜ਼ਾਂ ਵਿੱਚ ਕੁਝ ਮੈਡੀਕਲ ਰਿਪੋਰਟ ਤੇ ਕੁਝ ਨੋਟ ਤੇ ਇੱਕ ਡਾਇਰੀ, ਜਿਸ 'ਤੇ ਵਾਰ-ਵਾਰ ਲਿਖਿਆ ਹੋਇਆ ਸੀ ਇੱਕ ਨਾਮ, ਅਜੇ। ਤੇ ਅਗਲੇ ਦਿਨ ਇੰਸਪੈਕਟਰ ਵਿਕਰਮ ਨੇ ਉਹ ਕਾਲਾ ਬੈਗ ਅਦਾਲਤ ਵਿੱਚ ਪੇਸ਼ ਕੀਤਾ। "ਜੱਜ ਸਾਹਬ, ਬੈਗ ਵਿੱਚ ਮੈਡੀਕਲ ਰਿਪੋਰਟ, ਇੱਕ ਪੁਰਾਣਾ ਫ਼ੋਨ ਤੇ ਇੱਕ ਡਾਇਰੀ ਮਿਲੀ ਹੈ ਤੇ ਡਾਇਰੀ ਦੇ ਵਿੱਚ ਅਜੇ ਨਾਮ ਵਾਰ-ਵਾਰ ਲਿਖਿਆ ਹੈ।" ਜੱਜ ਸਾਹਬ ਨੇ ਸਾਰੇ ਕਾਗਜ਼ ਦੇਖੇ, ਡਾਇਰੀ ਚੈੱਕ ਕੀਤੀ ਤੇ ਹੈਰਾਨ ਹੋ ਗਏ। "ਅਜੇ ਕੌਣ?" ਅਦਾਲਤ ਵਿੱਚ ਸੰਨਾਟਾ ਫੈਲ ਗਿਆ ਤੇ ਉਸੇ ਸਮੇਂ ਫ਼ੋਨ ਦੀ ਜਾਂਚ ਦਾ ਆਦੇਸ਼ ਦਿੱਤਾ। ਡਾਟਾ ਰਿਕਵਰ ਕਰਵਾਇਆ ਗਿਆ। ਪੁਰਾਣੇ ਮੈਸੇਜ ਤੇ ਕਾਲ ਡਿਟੇਲ ਨਿਕਲੀ। ਇੱਕ ਨੰਬਰ ਅਜੇ ਨਾਮ ਨਾਲ ਸੇਵ ਸੀ। ਕਈ ਫ਼ੋਨ, ਕੁਝ ਵਾਇਸ ਮੈਸੇਜ ਤੇ ਫਿਰ ਅਦਾਲਤ ਵਿੱਚ ਉਹ ਵਾਇਸ ਮੈਸੇਜ ਚਲਾਏ ਗਏ। ਇੱਕ ਆਦਮੀ ਦੀ ਆਵਾਜ਼, "ਮੀਨਾ, ਤੈਨੂੰ ਰਾਜੇਸ਼ ਨੂੰ ਛੱਡਣਾ ਪਵੇਗਾ। ਸਾਡਾ ਪਿਆਰ ਇਸ ਤੋਂ ਜ਼ਿਆਦਾ ਵੱਡਾ ਹੈ। ਮੈਂ ਤੇਰੇ ਲਈ ਸਭ ਕੁਝ ਕਰ ਸਕਦਾਂ।" ਇਹ ਆਵਾਜ਼ ਸੁਣ ਕੇ ਰਾਜੇਸ਼ ਮੀਨਾ ਵੱਲ ਦੇਖਣ ਲੱਗਿਆ। ਅੱਖਾਂ ਵਿੱਚ ਦਰਦ, ਵਿਸ਼ਵਾਸ ਤੇ ਜਲਨ ਦਾ ਮਹਾਸਾਗਰ ਅੱਖਾਂ ਵਿੱਚੋਂ ਉਤਰ ਆਇਆ। "ਤੇ ਇਹ ਸੀ ਤੇਰਾ ਸੱਚ?" ਉਹ ਬੋਲਿਆ। ਮੀਨਾ ਨੇ ਨਜ਼ਰਾਂ ਨੀਵੀਆਂ ਕਰ ਲਈਆਂ। ਚਿਹਰਾ ਬੁਝਿਆ ਹੋਇਆ ਤੇ ਧੜਕਣ ਤੇਜ਼ ਸੀ। ਇਹ ਮਾਮਲਾ ਇੱਥੇ ਹੀ ਨਹੀਂ ਰੁਕਿਆ। ਰਾਜੇਸ਼ ਨੇ ਆਪਣੇ ਕਾਲਜ ਦੇ ਪੁਰਾਣੇ ਦੋਸਤ ਵਿਸ਼ਾਲ ਨੂੰ ਫ਼ੋਨ ਕੀਤਾ। ਵਿਸ਼ਾਲ ਨੇ ਦੱਸਿਆ ਕਿ ਅਜੇ 3 ਸਾਲ ਪਹਿਲਾਂ ਸੜਕ ਹਾਦਸੇ ਵਿੱਚ ਮਰ ਚੁੱਕਿਆ। ਇਹ ਸੁਣ ਕੇ ਰਾਜੇਸ਼ ਹੈਰਾਨ ਹੋ ਗਿਆ। ਜੇ ਅਜੇ ਮਰ ਚੁੱਕਿਆ, ਤਾਂ ਫ਼ੋਨ ਵਿੱਚ ਉਸਦੀ ਆਵਾਜ਼ ਤੇ ਡਾਇਰੀ ਵਿੱਚ ਉਸਦਾ ਨਾਮ, ਤਸਵੀਰਾਂ? ਕੀ ਕੋਈ ਕਿਸੇ ਦਾ ਚਿਹਰਾ ਬਦਲ ਕੇ ਆਇਆ? ਜਾਂ ਕਿਸੇ ਨੇ ਤਕਨੀਕ ਨਾਲ ਕਿਸੇ ਦੀ ਆਵਾਜ਼ ਬਣਾ ਦਿੱਤੀ? ਇਸ ਮਾਮਲੇ ਦਾ ਰਾਜ਼ ਹੋਰ ਗਹਿਰਾ ਹੁੰਦਾ ਗਿਆ। ਸ਼ਹਿਰ ਵਿੱਚ ਚਰਚਾ ਹੋਣ ਲੱਗੀ ਕਿ ਮੀਨਾ ਦਾ ਅਜੇ ਨਾਲ ਕੋਈ ਰਿਸ਼ਤਾ ਸੀ? ਜਾਂ ਰਾਜੇਸ਼ ਨੂੰ ਫਸਾਇਆ ਗਿਆ? ਕੀ ਨੌਕਰਾਣੀ ਸੱਚ ਬੋਲ ਰਹੀ ਸੀ ਜਾਂ ਕਿਸੇ ਦੇ ਦਬਾਅ ਵਿੱਚ? ਇਸੇ ਦੌਰਾਨ ਮੀਨਾ ਨੂੰ ਇੱਕ ਅਣਜਾਣ ਨੰਬਰ ਤੋਂ ਫ਼ੋਨ ਆਇਆ, "ਤੂੰ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ।" ਤੇ ਇਸ ਤੋਂ ਬਾਅਦ ਫ਼ੋਨ ਕੱਟਿਆ ਗਿਆ। ਮੀਨਾ ਦਾ ਚਿਹਰਾ ਪੀਲਾ ਪੈ ਗਿਆ। ਉਹ ਰਾਤ ਭਰ ਜਾਗਦੀ ਰਹੀ। ਆਪਣੇ ਪੁਰਾਣੇ ਪੱਤਰ ਪੜ੍ਹਨ ਲੱਗੀ। ਅਜੇ ਦੇ ਉਹ ਸ਼ਬਦ, "ਮੀਨਾ, ਮੈਂ ਤੈਨੂੰ ਹਮੇਸ਼ਾ ਪਿਆਰ ਕਰਾਂਗਾ।" ਪਰ ਹੁਣ ਡਰ ਸੀ ਕਿ ਕਿਤੇ ਬੀਤਿਆ ਹੋਇਆ ਕੱਲ੍ਹ ਵਾਪਸ ਆ ਕੇ ਵਰਤਮਾਨ ਨੂੰ ਨਾ ਖਾ ਜਾਵੇ। ਉੱਧਰ ਲਕਸ਼ਮੀ ਆਪਣੇ ਛੋਟੇ ਜਿਹੇ ਕਮਰੇ ਵਿੱਚ ਬੇਚੈਨ ਸੀ। ਉਸਨੂੰ ਧਮਕੀ ਭਰਿਆ ਮੈਸੇਜ ਆਇਆ, "ਚੁੱਪ ਰਹਿਣਾ, ਨਹੀਂ ਤਾਂ ਤੇਰਾ ਰਾਜ਼ ਵੀ ਖੁੱਲ੍ਹ ਜਾਵੇਗਾ।" ਉਸਦੇ ਹੱਥ ਕੰਬਣ ਲੱਗੇ, ਕਿਉਂਕਿ ਉਸਦਾ ਆਪਣਾ ਵੀ ਇੱਕ ਰਾਜ਼ ਸੀ। ਇੰਸਪੈਕਟਰ ਵਿਕਰਮ ਉਸਦਾ ਸਕਾ ਭਰਾ ਸੀ। ਉਹ ਇਹ ਸਭ ਕੁਝ ਦੱਸ ਕੇ ਮਾਮਲੇ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੀ ਸੀ। ਉਸਨੂੰ ਡਰ ਸੀ ਕਿ ਉਸਦੀ ਨੀਅਤ 'ਤੇ ਸਵਾਲ ਉੱਠਣਗੇ ਤੇ ਸੱਚ ਧੁੰਦਲਾ ਹੋ ਜਾਵੇਗਾ। ਉਸਨੇ ਉਹ ਗੱਲ ਨੂੰ ਛੁਪਾ ਲਿਆ, ਸਿਰਫ਼ ਇਸ ਲਈ ਕਿ ਹਰ ਕਿਸੇ ਦਾ ਧਿਆਨ ਸਿਰਫ਼ ਸੱਚ 'ਤੇ ਹੀ ਰਹੇ, ਰਿਸ਼ਤਿਆਂ 'ਤੇ ਨਹੀਂ। ਅਗਲੀ ਸੁਣਵਾਈ 'ਤੇ ਅਦਾਲਤ ਲੋਕਾਂ ਦੀ ਭੀੜ ਨਾਲ ਭਰੀ ਹੋਈ ਸੀ। ਜੱਜ ਸਾਹਬ ਨੇ ਪੂਰੀ ਕਠੋਰਤਾ ਦੇ ਨਾਲ ਸਾਰੀ ਰਿਪੋਰਟ ਮੰਗਵਾਈ। ਰਿਪੋਰਟ ਵਿੱਚ ਸਾਫ਼ ਲਿਖਿਆ ਸੀ, "ਫ਼ੋਨ ਤੋਂ ਨਿਕਲੀ ਅਜੇ ਦੀ ਆਵਾਜ਼ ਅਸਲੀ ਨਹੀਂ। ਇਹ ਸਾਫ਼ਟਵੇਅਰ ਨਾਲ ਬਣਾਈ ਗਈ ਹੈ। ਇਹ ਕਾਲ ਸ਼ਹਿਰ ਤੋਂ ਬਾਹਰਲੇ ਇਲਾਕੇ ਤੋਂ ਆਈ ਹੈ।" ਇਹ ਸੁਣ ਕੇ ਅਦਾਲਤ ਵਿੱਚ ਗੱਲਾਂ ਹੋਣ ਲੱਗੀਆਂ। ਫਿਰ ਡਾਇਰੀ ਦੀ ਲਿਖਾਈ ਦੀ ਰਿਪੋਰਟ ਆਈ। ਇਹ ਲਿਖਾਈ ਅਜੇ ਦੀ ਨਹੀਂ, ਮੀਨਾ ਦੀ ਹੈ। ਅਦਾਲਤ ਵਿੱਚ ਬੈਠਾ ਹਰ ਇੱਕ ਇਨਸਾਨ ਹੈਰਾਨ ਹੋ ਗਿਆ। ਉਸਨੂੰ ਕੁਝ ਸਮਝ ਨਾ ਆਇਆ। ਤੇ ਜਦੋਂ ਜੱਜ ਸਾਹਬ ਨੇ ਸਖ਼ਤੀ ਨਾਲ ਪੁੱਛਿਆ, ਮੀਨਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਕੰਬਦੀ ਹੋਈ ਆਵਾਜ਼ ਨਾਲ ਉਸਨੇ ਕਿਹਾ, "ਸਰ, ਮੈਂ ਗਲਤੀ ਕੀਤੀ ਹੈ। ਮੈਂ ਗੁੱਸੇ, ਇਕੱਲੇਪਣ ਤੇ ਆਪਣੇ ਡਰ ਵਿੱਚ ਇਹ ਸਭ ਕੁਝ ਕੀਤਾ। ਮੈਂ ਬਿਲਕੁਲ ਟੁੱਟ ਗਈ ਸੀ। ਅਜੇ ਦੀ ਮੌਤ ਤੋਂ ਬਾਅਦ ਮੈਂ ਇਹ ਮੰਨ ਬੈਠੀ ਕਿ ਮੇਰੀ ਜ਼ਿੰਦਗੀ ਬਰਬਾਦ ਹੈ। ਮੈਂ ਸੋਚਿਆ ਕਿ ਰਜੇਸ਼ ਤੋਂ ਆਜ਼ਾਦ ਹੋ ਜਾਵਾਂ, ਤੇ ਮੈਂ ਝੂਠ ਦਾ ਸਹਾਰਾ ਲਿਆ।" ਜੱਜ ਸਾਹਬ ਨੇ ਸਖ਼ਤ ਆਵਾਜ਼ ਵਿੱਚ ਕਿਹਾ, "ਤੂੰ ਅਦਾਲਤ ਨੂੰ ਗੁੰਮਰਾਹ ਕੀਤਾ, ਝੂਠੇ ਸਬੂਤ ਪੇਸ਼ ਕੀਤੇ, ਇੱਕ ਨਿਰਦੋਸ਼ ਦੀ ਆਤਮਾ 'ਤੇ ਹਮਲਾ ਕੀਤਾ। ਇਹ ਕੇਵਲ ਪਤੀ-ਪਤਨੀ ਦਾ ਮਸਲਾ ਨਹੀਂ ਰਿਹਾ, ਇਹ ਕਾਨੂੰਨ ਤੇ ਅਦਾਲਤ ਦੇ ਖ਼ਿਲਾਫ਼ ਖਿਲਵਾੜ ਹੈ।" ਮੀਨਾ ਉੱਚੀ-ਉੱਚੀ ਰੋਣ ਲੱਗੀ, ਪਰ ਰਜੇਸ਼ ਚੁੱਪਚਾਪ ਖੜ੍ਹਾ ਸੀ। ਅੱਖਾਂ ਵਿੱਚ ਹੰਝੂ, ਪਰ ਚਿਹਰੇ 'ਤੇ ਰੋਜ਼ਾਨਾ ਨਾਲੋਂ ਜ਼ਿਆਦਾ ਥਕਾਨ ਤੇ ਸੱਟ ਦਾ ਦਰਦ। ਉਸਨੇ ਹੌਲੀ ਜਿਹੀ ਕਿਹਾ, "ਮੀਨਾ, ਜੇ ਕੋਈ ਸ਼ਿਕਾਇਤ ਸੀ ਤਾਂ ਬੋਲ ਕੇ ਕਹਿੰਦੀ। ਅਸੀਂ ਇਲਾਜ ਕਰਵਾਉਂਦੇ, ਅਸੀਂ ਇਕੱਠਿਆਂ ਨੇ ਫ਼ੈਸਲਾ ਕੀਤਾ ਹੁੰਦਾ ਤਾਂ ਗੱਲ ਹੋਰ ਹੁੰਦੀ। ਪਰ ਤੂੰ ਸੱਚ ਕਹਿਣ ਦੀ ਜਗ੍ਹਾ ਮੇਰੀ ਆਤਮਾ 'ਤੇ ਵਾਰ ਕੀਤਾ।" ਇੰਸਪੈਕਟਰ ਵਿਕਰਮ ਨੇ ਜੱਜ ਸਾਹਬ ਦੇ ਅੱਗੇ ਇੱਕ ਤੱਥ ਰੱਖਿਆ, "ਜੱਜ ਸਾਹਬ, ਕਾਲਾ ਬੈਗ ਘਰ ਦੀ ਦੀਵਾਰ ਵਿੱਚ ਛਿਪੇ ਹੋਏ ਲਾਕਰ ਵਿੱਚੋਂ ਮਿਲਿਆ। ਉਹ ਲਾਕਰ ਦਾ ਤਾਲਾ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਹੁਣੇ ਹੀ ਲਗਾਇਆ ਗਿਆ ਹੋਵੇ। ਫਿੰਗਰਪ੍ਰਿੰਟ ਦੀ ਰਿਪੋਰਟ ਨਾਲ ਮੀਨਾ ਦੇ ਨਿਸ਼ਾਨ ਬਿਲਕੁਲ ਸਹੀ ਮੈਚ ਕਰਦੇ ਹਨ। ਫ਼ੋਨ ਡਾਟਾ ਇਹ ਵੀ ਸ਼ੱਕ ਹੈ ਕਿ ਅਜੇ ਦੇ ਨਾਮ ਨਾਲ ਸੇਵ ਕੀਤਾ ਗਿਆ ਨੰਬਰ ਇੱਕ ਝੂਠੀ ਪਹਿਚਾਣ ਨਾਲ ਖ਼ਰੀਦਿਆ ਗਿਆ। ਦੁਕਾਨ ਵਾਲੇ ਨੇ ਫੋਟੋ ਦੇਖਣ 'ਤੇ ਪਹਿਚਾਣ ਕੀਤੀ। ਆਈਡੀ ਕਾਰਡ 'ਤੇ ਫੋਟੋ ਕਿਸੇ ਹੋਰ ਦੀ, ਪਰ ਸਿਮ ਲੈਣ ਆਈ ਔਰਤ ਦਾ ਚਿਹਰਾ ਮੀਨਾ ਨਾਲ ਮਿਲਦਾ ਹੈ। ਸੀਸੀਟੀਵੀ ਕੈਮਰੇ ਵਿੱਚ ਅੱਧਾ ਚਿਹਰਾ ਛੁਪਾਈ ਇੱਕ ਔਰਤ ਦਿਖਾਈ ਦਿੰਦੀ ਹੈ।" ਜੱਜ ਸਾਹਬ ਨੇ ਮੀਨਾ ਦੇ ਵਕੀਲ ਵੱਲ ਦੇਖਿਆ। ਉਹ ਵੀ ਹੁਣ ਖ਼ਾਮੋਸ਼ ਸੀ, ਜਿਵੇਂ ਸ਼ਬਦਾਂ ਨੇ ਸਾਥ ਛੱਡ ਦਿੱਤਾ ਹੋਵੇ। ਮੀਨਾ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਹਾਂ, ਮੇਰੀ ਗਲਤੀ ਹੈ। ਮੈਂ ਇਹ ਸਭ ਕੁਝ ਇਕੱਲੀ ਨੇ ਨਹੀਂ ਕੀਤਾ, ਕਿਸੇ ਦੀ ਮਦਦ ਵੀ ਸੀ।" ਪਰ ਉਹ ਰੁਕ ਗਈ। "ਕੌਣ?" ਜੱਜ ਸਾਹਬ ਨੇ ਸਖ਼ਤੀ ਨਾਲ ਪੁੱਛਿਆ। ਮੀਨਾ ਨੇ ਹਿੰਮਤ ਇਕੱਠੀ ਕੀਤੀ, "ਇੱਕ ਏਜੰਸੀ, ਜੋ ਆਵਾਜ਼ ਬਦਲਣ ਤੇ ਸਬੂਤ ਕ੍ਰੀਏਟ ਕਰਨ ਦਾ ਦਾਅਵਾ ਕਰਦੀ ਸੀ। ਮੈਂ ਉਹਨਾਂ ਤੋਂ ਵਾਇਸ ਰਿਕਾਰਡ ਕਰਵਾਈ ਤੇ ਮੈਂ ਡਾਇਰੀ ਵੀ ਖੁਦ ਲਿਖੀ, ਤਾਂ ਕਿ ਅਦਾਲਤ ਨੂੰ ਯਕੀਨ ਦਿਵਾ ਸਕਾਂ। ਮੈਨੂੰ ਲੱਗਿਆ ਜੇ ਰਜੇਸ਼ ਤੋਂ ਛੁਟਕਾਰਾ ਮਿਲ ਗਿਆ ਤਾਂ ਸ਼ਾਇਦ ਮੈਂ ਆਪਣੀ ਜ਼ਿੰਦਗੀ ਫਿਰ ਤੋਂ ਬਣਾ ਲਵਾਂਗੀ। ਉਸ ਦੀ ਆਵਾਜ਼ ਹੌਲੀ ਪੈ ਗਈ, "ਪਰ ਮੈਂ ਬਹੁਤ ਗਲਤ ਕੀਤਾ।" ਜੱਜ ਸਾਹਬ ਨੇ ਫੈਸਲਾ ਸੁਣਾਇਆ, "ਮੀਨਾ, ਤੈਨੂੰ ਅਦਾਲਤ ਦਾ ਅਪਮਾਨ ਕਰਨ ਤੇ ਝੂਠੇ ਸਬੂਤ ਪੇਸ਼ ਕਰਨ ਤੇ ਧੋਖਾਧੜੀ ਦਾ ਮਾਮਲਾ ਦਰਜ ਹੁੰਦਾ ਹੈ। ਤੈਨੂੰ ਸਜ਼ਾ ਦਿੱਤੀ ਜਾਂਦੀ ਹੈ। ਰਜੇਸ਼ ਨਿਰਦੋਸ਼ ਸਾਬਤ ਹੁੰਦਾ ਹੈ। ਤਲਾਕ ਦਾ ਮੁਕੱਦਮਾ ਅਲੱਗ ਰੱਖਿਆ ਜਾਵੇਗਾ, ਪਰ ਜੋ ਪਹਿਲਾਂ ਤਲਾਕ ਦਾ ਫੈਸਲਾ ਲਿਆ ਗਿਆ ਸੀ, ਉਸ ਨੂੰ ਰੱਦ ਕੀਤਾ ਜਾਂਦਾ ਹੈ। ਰਜੇਸ਼ ਦਾ ਮਾਣ-ਸਨਮਾਨ ਉਸ ਨੂੰ ਵਾਪਸ ਦਿੱਤਾ ਜਾਂਦਾ ਹੈ।" ਹਥੌੜੇ ਦੀ ਆਵਾਜ਼ ਗੂੰਜੀ। ਅਦਾਲਤ ਵਿੱਚ ਖਾਮੋਸ਼ੀ ਛਾ ਗਈ। ਰਜੇਸ਼ ਨੇ ਪਰਮਾਤਮਾ ਦਾ ਧੰਨਵਾਦ ਕੀਤਾ ਤੇ ਮੋਢਿਆਂ ਤੋਂ ਜਿਵੇਂ ਸਦੀਆਂ ਦਾ ਬੋਝ ਉਤਰ ਗਿਆ। ਬਾਹਰ ਨਿਕਲਣ ਤੋਂ ਬਾਅਦ ਲੋਕ ਉਸ ਦੀ ਹਿੰਮਤ ਦੀ ਸ਼ਲਾਘਾ ਕਰਨ ਲੱਗੇ। ਲਕਸ਼ਮੀ ਉਸ ਦੇ ਕੋਲ ਆਈ। ਅੱਖਾਂ ਵਿੱਚ ਹੰਝੂ, ਆਵਾਜ਼ ਵਿੱਚ ਆਪਣਾਪਨ। "ਬੇਟਾ, ਸੱਚ ਦੇਰ ਨਾਲ ਹੀ ਸਹੀ, ਪਰ ਜਿੱਤਦਾ ਜ਼ਰੂਰ ਹੈ।" ਰਜੇਸ਼ ਨੇ ਉਸ ਦੇ ਹੱਥ ਫੜ ਲਏ। "ਦੀਦੀ, ਜੇ ਤੁਸੀਂ ਹਿੰਮਤ ਨਾ ਦਿਖਾਈ ਹੁੰਦੀ ਤਾਂ ਮੈਂ ਹਮੇਸ਼ਾ ਕਟਘਰੇ ਵਿੱਚ ਹੀ ਖੜ੍ਹਾ ਰਹਿੰਦਾ।" ਲਕਸ਼ਮੀ ਨੇ ਇੱਕ ਪਲ ਮੁੜ ਕੇ ਆਪਣੇ ਭਰਾ ਇੰਸਪੈਕਟਰ ਵਿਕਰਮ ਨੂੰ ਦੇਖਿਆ। ਦੋਨਾਂ ਨੇ ਅੱਖਾਂ ਹੀ ਅੱਖਾਂ ਵਿੱਚ ਇੱਕ ਸੱਚਾਈ ਨੂੰ ਸਾਂਝਾ ਕੀਤਾ। ਰਿਸ਼ਤੇ ਛੁਪੇ ਰਹੇ, ਪਰ ਸੱਚਾਈ ਖੁੱਲ੍ਹ ਕੇ ਸਾਹਮਣੇ ਆਈ। ਮੀਨਾ ਪੁਲਿਸ ਦੀ ਗੱਡੀ ਵਿੱਚ ਬੈਠੀ ਸੀ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਤੇ ਅਧੂਰੇਪਨ ਦੀ ਛਾਇਆ ਸਾਫ਼ ਦਿਖਾਈ ਦੇ ਰਹੀ ਸੀ। ਜਾਂਦੇ-ਜਾਂਦੇ ਉਸ ਨੇ ਖਿੜਕੀ ਵਿੱਚੋਂ ਰਜੇਸ਼ ਨੂੰ ਦੇਖਿਆ। ਉਸ ਨਜ਼ਰ ਵਿੱਚ ਹਾਰ ਸੀ ਤੇ ਕਿਤੇ ਨਾ ਕਿਤੇ ਅੰਦਰ ਆਪਣੇ ਟੁੱਟੇ ਹੋਏ ਆਤਮ-ਸਨਮਾਨ ਦਾ ਸੋਗ। ਉਹ ਜਾਣਦੀ ਸੀ, ਉਸ ਦਾ ਅਪਰਾਧ ਬਹੁਤ ਵੱਡਾ ਹੈ। ਉਸ ਨੇ ਕਾਨੂੰਨ ਤੋਂ ਵੀ ਪਹਿਲਾਂ ਇੱਕ ਇਨਸਾਨ ਦੇ ਆਤਮ-ਸਨਮਾਨ 'ਤੇ ਸੱਟ ਮਾਰੀ ਹੈ। ਉਹ ਹੌਲੀ ਜਿਹੇ ਬੋਲੀ, "ਸੌਰੀ।" ਪਰ ਹਵਾ ਦੇ ਸ਼ੋਰ ਵਿੱਚ ਸ਼ਬਦ ਕਿਤੇ ਗੁਆਚ ਗਏ। ਅਸਮਾਨ 'ਤੇ ਬੱਦਲ ਹੌਲੀ-ਹੌਲੀ ਛਾ ਰਹੇ ਸੀ। ਧੁੱਪ ਦੀ ਇੱਕ ਕਿਰਨ ਅਦਾਲਤ ਦੀਆਂ ਪੌੜੀਆਂ 'ਤੇ ਪੈ ਰਹੀ ਸੀ। ਰਜੇਸ਼ ਨੇ ਆਪਣਾ ਸਿਰ ਉਠਾਇਆ। ਅੱਖਾਂ ਲਾਲ ਸੀ, ਪਰ ਉਹਨਾਂ ਵਿੱਚ ਸਕੂਨ ਵਾਪਸ ਆ ਗਿਆ ਸੀ। ਉਹ ਜਾਣਦਾ ਸੀ ਕਿ ਦਰਦ ਹਜੇ ਤੱਕ ਪੂਰੀ ਤਰ੍ਹਾਂ ਗਾਇਬ ਨਹੀਂ ਹੋਇਆ, ਪਰ ਸੱਚ ਦੀ ਜਿੱਤ ਨੇ ਉਸ ਦੇ ਅੰਦਰ ਇੱਕ ਉਮੀਦ ਪੈਦਾ ਕਰ ਦਿੱਤੀ ਹੈ। ਉਹ ਹੌਲੀ-ਹੌਲੀ ਅੱਗੇ ਵਧਿਆ, ਜਿਵੇਂ ਆਪਣੇ ਕਦਮਾਂ ਨੂੰ ਉਹ ਕਹਿ ਰਿਹਾ ਹੋਵੇ, "ਜ਼ਿੰਦਗੀ ਰੁਕਦੀ ਨਹੀਂ, ਸੱਚ ਦੇ ਬਲ 'ਤੇ ਚੱਲ ਪੈਂਦੀ ਹੈ।" ਅੰਤ ਵਿੱਚ ਜੱਜ ਸਾਹਬ ਦੀ ਆਵਾਜ਼ ਕੰਨਾਂ ਵਿੱਚ ਗੂੰਜੀ। ਇਹ ਮਾਮਲਾ ਕੇਵਲ ਤਲਾਕ ਦਾ ਨਹੀਂ ਸੀ। ਇਹ ਸੱਚਾਈ, ਤਕਨੀਕ ਨਾਲ ਬਣੇ ਝੂਠ, ਇਨਸਾਨੀ ਕਮਜ਼ੋਰੀ ਦੀ ਕਹਾਣੀ ਸੀ। ਇਹ ਅਦਾਲਤ ਯਾਦ ਰੱਖੇਗੀ, ਸੱਚ ਚਾਹੇ ਜਿੰਨੀ ਵੀ ਦੇਰ ਨਾਲ ਆਵੇ, ਪਰ ਆਉਂਦਾ ਜ਼ਰੂਰ ਹੈ। ਅਦਾਲਤ ਦਾ ਕਮਰਾ ਖਾਲੀ ਹੋਣ ਲੱਗਿਆ। ਕਾਨੂੰਨ ਦੀਆਂ ਕਿਤਾਬਾਂ ਬੰਦ ਹੋਈਆਂ। ਪਰ ਇੱਕ ਨਵੀਂ ਉਮੀਦ ਖੁੱਲ੍ਹ ਗਈ। ਤੇ ਇਸ ਤਰ੍ਹਾਂ ਉਸ ਛੋਟੀ ਜਿਹੀ ਅਦਾਲਤ ਦੇ ਕਮਰੇ ਵਿੱਚ ਇੱਕ ਵੱਡਾ ਸੱਚ ਜਿੱਤ ਗਿਆ। ਰਜੇਸ਼ ਦਾ ਸਨਮਾਨ ਉਸਨੂੰ ਵਾਪਸ ਮਿਲਿਆ, ਮੀਨਾ ਦੇ ਅਪਰਾਧ ਲਈ ਉਸਨੂੰ ਸਜ਼ਾ ਮਿਲੀ ਤੇ ਲਕਸ਼ਮੀ ਦੀ ਸੱਚਾਈ ਨੇ ਸੱਚ ਦਾ ਰਸਤਾ ਬਣਾਇਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਲਿਖਣਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।